Sidhu moose wala ਦੇ ਗੀਤ ਦਾ ਗੀਤ ਰਿਲੀਜ਼ ਤੋਂ ਪਹਿਲਾਂ ਟੀਜ਼ਰ ਰਿਲੀਜ਼ ਕਰ ਦਿੱਤਾ ਗਿਆ ਅਤੇ ਟੀਜ਼ਰ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਜਿੰਨੀ ਉਮੀਦ ਸੀ ਲੋਕਾਂ ਨੂੰ, ਉਹਦੇ ਨਾਲੋਂ ਡਬਲ ਰਿਸਪਾਂਸ ਲੋਕਾਂ ਨੇ ਦਿੱਤਾ। ਕਮਾਲ ਕਰਤੀ sidhu moose wala ਦੇ barota ਗੀਤ ਦੇ ਟੀਜ਼ਰ ਨੇ। ਅੱਜੀ ਰੰਧਾਵੇ ਦਾ ਜਿਵੇਂ 27 ਤਰੀਕ ਨੂੰ ਉਸਨੇ ਕਿਹਾ ਸੀ, ਗੀਤ ਵੀ ਰਿਲੀਜ਼ ਹੋਇਆ ਅਤੇ ਗੀਤ ਰਿਲੀਜ਼ ਹੋਣ ਤੋਂ ਥੋੜਾ ਸਮਾਂ ਬਾਅਦ ਹੀ ਸਿੱਧੂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਟੀਜ਼ਰ ਛੱਡਤਾ barota ਗੀਤ ਦਾ। ਜਿੰਨੀ ਉਮੀਦ ਹੈਗੀ ਸੀ, ਉਸ ਤੋਂ ਡਬਲ ਰਿਸਪੌਂਸ ਆ। ਕਿਵੇਂ ਆ? ਮੇਰੇ ਕੋਲੇ ਜਿਹੜਾ ਸਕਰੀਨਸ਼ਾਟ ਲੈਤਾ ਗਿਆ, ਤਕਰੀਬਨ ਇੱਕ ਘੰਟਾ ਹੋਇਆ ਸੀ ਉਦੋਂ ਇਸ ਟੀਜ਼ਰ ਨੂੰ ਅਪਲੋਡ ਕਰੇ ਨੂੰ। ਮੇਰੇ ਕੋਲੇ ਜਿਹੜੇ ਵਿਊ ਸ਼ੋ ਕਰ ਰਹੇ ਨੇ, 6 ਲੱਖ ਕਰ ਰਹੇ ਨੇ। ਸਿਰਫ ਟੀਜ਼ਰ ਦੇ ਉੱਪਰ 6 ਲੱਖ ਵਿਊ ਸ਼ੋ ਕਰ ਰਹੇ ਨੇ। ਵੈਸੇ ਮੈਨੂੰ ਪਤਾ ਆਪਾਂ ਨੂੰ 6 ਲੱਖ ਸ਼ੋ ਹੋ ਰਿਹਾ, ਪਰ ਜਦੋਂ ਕ੍ਰੀਏਟਰ ਸਟੂਡੀਓ ਖੋਲਾਂਗੇ, ਹੋ ਸਕਦਾ ਉਹਦੇ ਲਈ 1.5 ਮਿਲੀਅਨ ਲੰਘ ਗਿਆ ਹੋਵੇ। ਥੋੜੇ ਸਮੇਂ ਬਾਅਦ ਅਪਡੇਟ ਹੁੰਦੇ ਨੇ, ਪਰ ਟੀਮ ਨੂੰ ਪਤਾ ਲੱਗ ਜਾਂਦਾ ਕਿ ਵਿਊ ਕਿੰਨੇ ਹੋ ਗਏ। ਵਿਊ ਇੰਨੀ ਤੇਜ਼ੀ ਨਾਲ ਵਧ ਰਹੇ ਨੇ ਕਿਉਂਕਿ ਮੈਂ 1.5 ਪੌਣੇ 2 ਮਿਲੀਅਨ ਦਾ ਹਿਸਾਬ ਲਗਾਇਆ ਹੋਇਆ। ਉਹ ਕਿਵੇਂ? ਕਿਉਂਕਿ ਜਿਹੜੇ ਇਸ ਦੇ ਉੱਪਰ ਕਮੈਂਟ ਨੇ, ਕਮੈਂਟ ਇਸ ਦੇ ਉੱਪਰ 64,000 ਆ ਚੁੱਕੇ ਨੇ। 6 ਲੱਖ ਦੇ ਉੱਪਰ ਇੰਨੇ ਕਮੈਂਟ ਨਹੀਂ ਹੁੰਦੇ ਹੈਗੇ ਜਿੰਨੇ ਕਮੈਂਟ ਇਸ ਦੇ ਉੱਪਰ ਸ਼ੋ ਹੋ ਰਹੇ ਨੇ। ਇਸ ਦਾ ਮਤਲਬ ਇਹ ਆ ਕਿ ਜਿਹੜਾ ਟੀਜ਼ਰ ਹੈ, ਤਕਰੀਬਨ 1.5 ਪੌਣੇ 2 ਮਿਲੀਅਨ ਦੇ ਲਵੇ 1 ਘੰਟੇ ਦੇ ਵਿੱਚ ਵਗ ਗਿਆ ਅਤੇ ਲਾਈਕ ਨੇ ਜਿਹੜੇ 2,28,000 ਨੇ। ਦੂਸਰੇ ਪਾਸੇ ਅਗਰ ਆਪਾਂ ਗੱਲ ਕਰਦੇ ਹਾਂ ਜਿਹੜੀ ਚੀਜ਼ ਦੀ ਕੰਟਰੋਵਰਸੀ ਹੋ ਰਹੀ ਸੀ, ਰੰਧਾਵੇ ਵਾਲਾ ਜਿਹੜਾ ਗੀਤ ਸੀ ਕਿ ਬਰੋਬਰ ਛੱਡਾਂਗੇ 27 ਤਰੀਕ ਨੂੰ, ਉਸ ਦੇ ਉੱਪਰ ਜਿਹੜੇ ਵਿਊ ਨੇ, ਜਦੋਂ ਮੈਂ ਸਕਰੀਨਸ਼ਾਟ ਲੈਤਾ, 1.8 ਮਿਲੀਅਨ ਨੇ 2 ਘੰਟਿਆਂ ਦੇ ਵਿੱਚ। ਪਰ ਅਗਰ ਆਪਾਂ ਗੱਲ ਕਰਦੇ ਹਾਂ ਕਮੈਂਟਾਂ ਦੀ, ਕਮੈਂਟ ਇਸ ਦੇ ਉੱਪਰ ਬਹੁਤ ਘੱਟ ਨੇ। ਕਮੈਂਟ 4900 ਕਮੈਂਟ ਨੇ, 1.8 ਮਿਲੀਅਨ ਵਿਊ, 4900 ਕਮੈਂਟ, ਸਿੱਧੂ ਦੇ 64,000 ਕਮੈਂਟ 1 ਘੰਟੇ ਦੇ ਵਿੱਚ। ਤਾਂ ਫਰਕ ਵੱਡਾ। ਗੀਤ ਹਲੇ ਆਇਆ ਨਹੀਂ, ਗੀਤ ਤੋਂ ਪਹਿਲਾਂ ਟੀਜ਼ਰ ਰਿਲੀਜ਼ ਕਰਿਆ ਗਿਆ, ਪਰ ਟੀਜ਼ਰ ਨੇ ਵੱਡਾ ਕਮਾਲ ਕਰਤਾ। ਇਸੇ ਕਰਕੇ ਤਾਂ ਸਿੱਧੂ ਕਹਿੰਦਾ ਹੁੰਦਾ ਸੀ ਕਿ ਯਾਰ ਗੀਤ ਹੈ ਜਿਹੜਾ ਕੋਈ ਮਰਜ਼ੀ ਬਰੋਬਰ ਛੱਡ ਲੇ, ਹਨਾ। ਖੈਰ, ਉਸ ਦੇ ਜਾਣ ਤੋਂ ਬਾਅਦ ਇਹ ਕੰਟਰੋਵਰਸੀਆਂ ਹੋਣੀਆਂ ਨਹੀਂ ਚਾਹੀਦੀਆਂ। ਪਤਾ ਨਹੀਂ ਕਿਵੇਂ ਕੰਟਰੋਵਰਸੀ ਬਣ ਗਈ। ਸਿੱਧੂ ਦੇ ਜਾਣ ਤੋਂ ਬਾਅਦ ਕਿਸੇ ਵੀ ਗੀਤ ਨੂੰ ਲੈ ਕੇ ਕੋਈ ਵੱਡੀ ਕੰਟਰੋਵਰਸੀ ਹੋਈ ਨਹੀਂ, ਕਿਉਂਕਿ ਜਿਹੜੇ ਉਸਦੇ ਪਿਆਰ ਕਰਨ ਵਾਲੇ ਨੇ, ਚਾਹਣ ਵਾਲੇ ਨੇ, ਉਹ ਵੀ ਧਿਆਨ ਰੱਖਦੇ ਨੇ ਕਿ ਕੋਈ ਕੰਟਰੋਵਰਸੀ ਨਾ ਬਣੇ। ਪਰ ਇਹ ਬਲਕੌਰ ਸਿੰਘ ਵੱਲੋਂ ਇੱਕ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਇੱਕ ਕੰਟਰੋਵਰਸੀ ਜਿਹੀ ਬਣ ਗਈ। ਇੱਕ ਚੀਜ਼ ਇਹਦੇ ਹੋਰ ਦੱਸਦਾ, ਰੰਧਾਵੇ ਤੋਂ ਇਲਾਵਾ ਹੋਰ ਵੀ ਇੱਕ ਦੋ ਕਲਾਕਾਰ ਨੇ ਜਿਨ੍ਹਾਂ ਨੇ ਅੱਜ ਗੀਤ ਰਿਲੀਜ਼ ਕਰੇ ਨੇ। ਖੈਰ, ਆਪਾਂ ਅਗਲੇ ਦਾ ਨਾਮ ਲੈ ਕੇ ਕੋਈ ਕੰਟਰੋਵਰਸੀ ਜਿਹੀ ਬਣਾਉਣਾ ਨਹੀਂ ਚਾਹੁੰਦੇ ਹੈਗੇ, ਪਰ ਸਿੱਧੂ ਵਾਲਾ ਜਿਹੜਾ ਗੀਤ ਹੈ, ਹੁਣ ਦੇਖਣਾ ਇਹ ਹੋਊਗਾ ਕਿ ਗੀਤ ਦਾ ਕੀ ਹਾਲ ਹੁੰਦਾ, ਕਿੰਨੇ ਕੁ ਮਿਲੀਅਨ ਗੀਤ ਜਾਊਗਾ। ਕਿਉਂਕਿ ਅਗਰ ਆਪਾਂ ਰੰਧਾਵੇ ਦੀ ਗੱਲ ਕਰ ਰਹੇ ਸੀ, ਉਹ ਵੀ ਕੋਈ ਛੋਟਾ ਕਲਾਕਾਰ ਨਹੀਂ ਹੈਗਾ, ਵੱਡਾ ਕਲਾਕਾਰ ਹੈ। ਕਿਸੇ ਨੂੰ ਵੀ ਮਾੜਾ ਕਹਿਣਾ ਸਹੀ ਨਹੀਂ ਹੈਗਾ, ਸਾਰੇ ਸਹੀ ਨੇ ਆਪੋ ਆਪਦੀ ਜਗ੍ਹਾ ਤੇ, ਹੈ ਨਾ।
ਤਾਂ ਸਾਰੇ ਕੰਮ ਕਰਦੇ ਨੇ, ਸਭ ਨੂੰ ਇਸ ਤਰ੍ਹਾਂ ਹੁੰਦਾ ਕਿ ਮੇਰਾ ਜਿਹੜਾ ਗੀਤ ਆ ਜ਼ਿਆਦੇ ਚੱਲੇ, ਪਰ sidhu moose wala ਜਿਹੜਾ ਹੈਗਾ ਸੀ ਉਹਦੀ ਗੱਲਬਾਤ ਹੀ ਕੁਝ ਹੋਰ ਸੀ, ਕਿਉਂਕਿ ਉਸ ਨੂੰ ਪਿਆਰ ਕਰਨ ਵਾਲੇ ਜਾਣਦੇ ਨੇ, ਜਿਨ੍ਹਾਂ ਨਾਲ ਉਹ ਵਰਤਿਆ ਸੀ ਉਸ ਦੇ ਯਾਰ ਦੋਸਤ ਉਹ ਜਾਣਦੇ ਨੇ ਕਿ sidhu moose wala ਚੀਜ਼ ਕੀ ਸੀ।
ਖੈਰ, ਰਿਸਪੌਂਸ ਬਹੁਤ ਘੈਂਟ ਆਇਆ। ਅਗਰ ਮੈਂ ਗੱਲ ਕਰਾਂ ਪਿਛਲੇ ਇੱਕ ਦੋ ਜਿਹੜੇ ਗੀਤ ਨੇ, ਉਹਨਾਂ ਨਾਲੋਂ ਜ਼ਿਆਦਾ ਰਿਸਪੌਂਸ ਆਉਂਦਾ ਹੋਇਆ ਦਿਖਾਈ ਦੇ ਰਿਹਾ sidhu moose wala ਇਸ ਗੀਤ ਨੂੰ। ਜਿਹੜਾ sidhu moose wala ਦਾ ਇਹ ਗੀਤ ਆ barota, ਇਸ ਨੂੰ ਜ਼ਿਆਦਾ ਰਿਸਪੌਂਸ ਆਉਂਦਾ ਹੋਇਆ ਦਿਖਾਈ ਦੇ ਰਿਹਾ। ਦੂਸਰਾ ਨੰਬਰ ਇੱਕ ਹੋਰ ਇੱਥੇ ਗੱਲ ਕਰਦੇ ਹਾਂ ਵੀਡੀਓ ਦੀ, ਜਿਹੜੀ ਟੀਜ਼ਰ ਦੇ ਵਿੱਚੋਂ ਝਲਕ ਪੈ ਰਹੀ ਆ, ਵੀਡੀਓ ਬਹੁਤ ਘੈਂਟ ਲੱਗੀ, ਕਿਉਂਕਿ ਕਈ ਵਾਰ ਆਪਾਂ ਨੇ ਦੇਖਿਆ sidhu moose wala ਬਾਈ ਦੇ ਜਾਣ ਤੋਂ ਬਾਅਦ ਜਿਹੜੀ ਵੀਡੀਓ ਬਣਾਉਂਦੇ ਨੇ, ਵੀਡੀਓ ਦੇ ਵਿੱਚ ਬੜੀਆਂ ਮਤਲਬ ਕਮੀਆਂ ਰਹਿ ਜਾਂਦੀਆਂ ਨੇ, ਪਰ ਟੀਜ਼ਰ ਤੋਂ ਤਾਂ ਇਹ ਲੱਗ ਰਿਹਾ ਕਿ ਟੀਜ਼ਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਹਰ ਪੱਖੋਂ ਟੈਕਨੀਕਲ ਤਰੀਕੇ ਨਾਲ ਵੀ ਅਗਰ ਆਪਾਂ ਦੇਖਦੇ ਹਾਂ ਕਿ ਵੀਡੀਓ ਬੜੇ ਧਿਆਨ ਨਾਲ ਬਣਾਈ ਹੈ, ਬੜੀ ਸਹੀ ਬਣਾਈ ਹੈ, ਹੈਨਾ। ਬਾਕੀ ਤਾਂ ਦੇਖ ਕੇ ਪਤਾ ਲੱਗੂਗਾ, ਪਰ ਜ਼ੋਰ ਲੱਗਿਆ ਲੱਗਦਾ ਡਾਇਰੈਕਟਰ ਦਾ ਇਸ ਦੇ ਉੱਪਰ ਕਿ ਕੰਮ ਸੋਹਣਾ ਕਰਿਆ। ਬਾਕੀ ਹੁਣ ਦੇਖਦੇ ਹਾਂ, ਤੁਸੀਂ ਨੇ ਟੀਜ਼ਰ ਦੇਖਿਆ ਕਿਵੇਂ ਲੱਗਿਆ, ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਕੰਟਰੋਵਰਸੀ ਜੀ ਕੋਈ ਨਾ ਹੀ ਹੋਵੇ ਤਾਂ ਵਧੀਆ ਗੱਲ ਆ, ਕਿਉਂਕਿ ਚੀਜ਼ਾਂ ਨੇ ਸਭ ਨਜ਼ਾਰਾ ਲਓ, ਹੈ ਨਾ। ਜਿਵੇਂ ਬਾਈ ਗਾਉਂਦਾ ਸੀ ਗੀਤ, ਜਿਹੜੇ ਸਟਾਈਲ ਨਾਲ ਉਹ ਗਾਉਂਦਾ ਸੀ ਆਪਣੇ ਚਾਹੁਣ ਵਾਲਿਆਂ ਕਰਕੇ, ਤਾਂ ਹਰੇਕ ਚੀਜ਼ ਦਾ ਸਵਾਦ ਲੈਣਾ ਚਾਹੀਦਾ, ਕੰਟਰੋਵਰਸੀਆਂ ਤੋਂ ਬਚਣਾ ਚਾਹੀਦਾ। ਤੁਸੀਂ ਦੱਸਿਓ ਜ਼ਰੂਰ ਕਿਵੇਂ ਲੱਗਿਆ ਟੀਜ਼ਰ। ਬਾਕੀ ਜਿਹੜੇ ਕਮੈਂਟ ਨੇ, ਮੈਨੂੰ ਐਂ ਲੱਗਦਾ ਵਿਊ ਰਿਕਾਰਡ ਤੋੜਨ ਨਾ ਤੋੜਨ, sidhu moose wala ਦੇ ਟੀਜ਼ਰ ਦੇ ਕਮੈਂਟ ਹੀ ਰਿਕਾਰਡ ਤੋੜ ਜਾਣਗੇ, ਹਨਾ। ਹੋ ਸਕਦਾ ਜਦੋਂ ਤੱਕ ਤੁਹਾਡੇ ਤੋਂ ਕਿਸੇ ਵੀਡੀਓ ਪਹੁੰਚ ਰਹੀ ਹੋਵੇ ਲੱਖ ਦੇ ਲਵੇ ਕਮੈਂਟ ਵਗ ਗਿਆ ਹੋਵੇ। ਜੇ ਟੀਜ਼ਰ ਦੇ ਉੱਪਰ ਲੱਖ ਪਲੱਸ ਕਮੈਂਟ ਹੋ ਗਿਆ, ਬਹੁਤ ਵੱਡੀ ਗੱਲ ਹੈ। ਲੋਕਾਂ ਦੇ ਗੀਤ ਦੇ ਉੱਪਰ ਇੰਨੇ ਕਮੈਂਟ ਨਹੀਂ ਹੁੰਦੇ ਹੈਗੇ ਜਿੰਨੇ ਟੀਜ਼ਰ ਦੇ ਉੱਪਰ ਕਮੈਂਟ ਆਈ ਜਾ ਰਹੇ ਨੇ। ਜਿਵੇਂ ਮੈਂ ਇਸ ਨੂੰ ਦੇਖ ਰਿਹਾ ਸੀ 10-10 ਕਮੈਂਟ ਮਗਰੋਂ ਤਾਂ 2-2 3-3 ਹਜ਼ਾਰ ਲਗਾਤਾਰ ਵੱਧ ਰਿਹਾ ਸੀ, ਤਾਂ ਇੱਕ ਘੰਟੇ ਦੇ ਵਿੱਚ 64,000 ਕਮੈਂਟ ਸੀ। ਹੁਣ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ ਤਾਂ ਜਿਹੜੇ ਅੰਕੜੇ ਨੇ ਉਹਨਾਂ ਦੇ ਵਿੱਚ ਬਦਲਾਅ ਹੋ ਸਕਦਾ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।